ਹਾਂ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭਾਜੀ।
ਕੀ ਹਾਲ ਚਾਲ ਹੈ ਜੀ?
ਠੀਕ ਠਾਕ ਜੀ।
ਫੋਨ ਨੰਬਰ ਦੱਸ ਦਿਓ ਜੀ।
ਬਿਆਸੀ ਛੇ ਅਠਤਾਲੀ ਉਨਾਹਠ ਇੱਕ ਸਤਾਨਵੇਂ।
ਠੀਕ ਹੈ ਜੀ, ਤੇ ਆ ਗੱਬਣ ਵੈੜ ਆ ਜੀ?
ਇਹ ਗੱਬਣ ਵਛੀ ਹੈ ਜੀ, ਦਸ ਬਾਰਾਂ ਦਿਨ ਖੜਦੀ ਹੈ।
ਕਿੰਨਾ ਦੁੱਧ ਚਵਾਈ ਜਾਊਗੀ ਇਹ?
ਦੁੱਧ ਚਵਾ ਦੂ ਸੋਲਾਂ ਸਤਾਰਾਂ ਕਿਲੋ ਜੀ।
ਠੀਕ ਆ, ਬਾਕੀ ਚੰਗੀ ਕੁਆਲਿਟੀ ਵਾਲੀ ਆ ਹਨਾ?
ਬਹੁਤ ਵਧੀਆ।
ਸੋਹਣੀ ਬਹੁਤ ਆ ਵਛੀ, ਥਣ ਥੁਣ ਬੜਾ ਚੰਗਾ ਸੋਹਣਾ ਲੱਗਾ ਜੀ। ਜਿੱਦਣ ਤਿਆਰ ਹੋਈ ਮੂੰਹੋਂ ਬੋਲਣਾ ਜੀ ਇਹਨੇ ਵੀ ਹੈਗੀ ਆ। ਮੈਂ ਆ ਜਿਹੜੀ ਆ ਦੂਜੇ ਨੰਬਰ ਵਾਲੀ ਜੀ?
ਇਹ ਤੋਕੜ ਆ ਜੀ ਮੱਝ।
ਤੋਕੜ ਮੱਝ ਆ, ਤੇ ਕਿੰਨੇ ਦੁੱਧ ਵਾਲੀ ਆ ਜੀ?
ਇਹ ਕੋ ਸੱਤ ਕਿਲੋ ਦੁੱਧ ਆ ਜੀ।
ਤੇ ਮੁੱਲ?
ਮੁੱਲ ਇਹਦਾ ਜੀ ਪੰਜਾਹ ਹਜ਼ਾਰ, ਸੰਤਾਲੀ ਹਜ਼ਾਰ ਦੀ ਦੇ ਦਾਂਗੇ।
ਸੰਤਾਲੀ ਹਜ਼ਾਰ ਦੀ ਦੇਣੀ ਆ, ਮਿਲਦੀ ਪਹਾੜੇ ਤੇ?
ਪੰਜ ਸੌ ਛੋੜ ਆ। ਪਹਾੜੇ ਤੇ, ਪਹਾੜੇ ਤੇ।
ਸਾਢੇ ਛਿਆਲੀ ਹਜ਼ਾਰ ਦੀ।
ਹਾਂਜੀ।
ਆ ਜਿਹੜੀ ਤਾਜੀ ਸੂਈ ਆ ਜੀ?
ਇਹ ਤਾਜੀ ਸੂਈ ਅੱਜ ਸਵੇਰੇ ਜੀ।
ਤੇ ਕਿੰਨਾ ਬੋਲਾ ਜੀ ਇਹਦੇ ਕੋਲ?
ਬੋਲਾ ਇਹਦੇ ਕੋਲ ਹੋਣਾ ਜੀ ਅੱਠ ਕਿਲੋ ਜੀ।
ਠੀਕ ਆ, ਮਗਰ ਵਛੀ ਬੜੀ ਸੋਹਣੀ ਆ, ਚੰਗੀ ਕੁਆਲਿਟੀ ਵਾਲੀ ਵਛੀ ਆ ਜੀ।
ਵੱਛੀ ਬਹੁਤ ਟੌਪ
ਇਹਦਾ ਮੁੱਲ ਕਿੰਨਾ ਜੀ?
ਇਹਦਾ ਮੁੱਲ ਤੇ ਬਤਾਲੀ ਹਜ਼ਾਰ ਕੀਤਾ, ਸਾਢੇ ਅਠੱਤੀ ਹਜ਼ਾਰ ਦੀ। ਹਾਂ।
ਲਓ ਜੀ, ਆਹ ਮੁੱਲੀ ਪਸ਼ੂ ਨਹੀਂ ਲੱਭਣੇ, ਸੋਹਣੇ ਸੁਨੱਖੇ ਆ, ਚੰਗੀ ਕੁਆਲਿਟੀ ਵਾਲੇ ਆ। ਲਾਇਓ ਵੀਰ ਨੂੰ ਫੋਨ ਤੇ ਤਸੱਲੀ ਕਰਨਾ ਗਾਹਕ ਦੀ ਜ਼ਿੰਮੇਵਾਰੀ ਹੈ ਜੀ। ਧੰਨਵਾਦ ਜੀ।